ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਅੰਦਰ ਜੁੜ ਬੈਠੀ ਸਰਬੱਤ ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਗੁਰੂ ਦੀ ਬਖਸ਼ੀ ਫਤਿਹ ਨਾਲ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੁਆਰਾ ਦਮਦਮਾ ਸਾਹਿਬ ਵਿਖੇ ਬਹੁਤ ਜ਼ਿਆਦਾ ਸੰਤ ਮਹਾਂਪੁਰਖਾਂ ਨੇ ਆਪਣੇ ਚਰਨ ਪਾਏ ਨੇ, ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ ਨੇ। ਸਾਡੇ ਕੋਲ ਕੋਈ ਸ਼ਬਦ ਨਹੀਂ ਹੈ ਕਿ ਉਹਨਾਂ ਦਾ ਅਸੀਂ ਕਿੱਦਾਂ ਧੰਨਵਾਦ ਕਰੀਏ। ਵੈਸੇ ਗੁਰਬਾਣੀ ਦਾ ਫਰਮਾਨ ਹੈ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਤੁਸੀਂ ਇੱਕ ਪੈਂਡਾ ਗੁਰੂ ਵੱਲ ਚੱਲ ਕੇ ਤਾਂ ਦੇਖੋ, ਗੁਰੂ ਮਹਾਰਾਜ ਕਰੋੜਾਂ ਪੈਂਡੇ ਚੱਲ ਕੇ ਤੁਹਾਨੂੰ ਬੁੱਕਲ ਵਿੱਚ ਲੈਣ ਦੇ ਲਈ ਅੱਗੇ ਖੜਾ ਹੈ। ਤੇ ਮੈਂ ਛੋਟੀ ਜਿਹੀ ਬੇਨਤੀ ਕਰਦਿਆਂ ਕਿ ਮੈਂ ਕੋਈ ਰਾਜਨੀਤਿਕ ਨਹੀਂ, ਮੈਂ ਇੱਕ ਇੰਜੀਨੀਅਰ ਸੀ ਗੁੜਗਾਉਂ। ਉੱਥੇ ਇੱਕ 79 ਸਿੱਖਾਂ ਦੇ ਕਤਲ ਦਾ ਪਤਾ ਲੱਗਾ, ਭਾਵਨਾ ਵਸ ਹੋ ਕੇ ਉਹਨਾਂ ਦਾ ਮਸਲਾ ਚੱਕ ਲਿਆ। ਪੰਜਾਬ ਆਇਆ, ਪੰਜਾਬ ਦੇ ਵਿੱਚ ਆ ਕੇ ਇੱਥੇ ਮੈਨੂੰ ਅੱਤਵਾਦੀ, ਦੇਸ਼ ਧਰੋਹੀ ਕਹਿ ਕੇ ਜੇਲ੍ਹਾਂ 'ਚ ਬੰਦ ਕਰਤਾ। ਕਦੇ ਕੋਰਟਾਂ 'ਚ ਜਾਂਦੇ ਸੀ, ਕਦੇ ਕਚਹਿਰੀਆਂ 'ਚ ਜਾਂਦੇ ਸੀ, ਕਦੇ ਉਹਨਾਂ ਦਾ ਕੇਸ ਲੜਦੇ ਸੀ। ਤੇ ਫਿਰ ਐਸਾ ਮੌਕਾ ਆਇਆ, ਮੈਨੂੰ ਕਿਹਾ ਕਿ ਤੁਸੀਂ ਇਲੈਕਸ਼ਨ ਲੜੋ। ਪਹਿਲਾਂ ਮੈਂ ਇਲੈਕਸ਼ਨ ਦੇ ਸਖਤ ਖਿਲਾਫ ਸੀ। ਮੈਂ ਕਿਹਾ ਵੀ ਇਹ ਜਿਹੜਾ ਮਾਮਲਾ ਹੈ ਸਾਡੇ ਵੱਸ ਦੀ ਗੱਲ ਨਹੀਂ। ਪਰ ਸੰਗਤਾਂ ਨੇ, ਮਹਾਂਪੁਰਖਾਂ ਨੇ, ਕਈਆਂ ਨਾਲ ਜਿਨ੍ਹਾਂ ਦੀ ਸੰਗਤ ਕਰਦੇ ਸੀ, ਉਹਨਾਂ ਨੇ ਇੱਕ ਸਹਿਜ ਸੁਭਾਅ ਕਿਹਾ ਕਿ ਤੁਸੀਂ ਖਾਲਸਾ ਜੀ ਇਲੈਕਸ਼ਨ ਲੜੋ, ਘੱਟੋ ਘੱਟ ਪੁਲਿਸ ਤੋਂ ਤਾਂ ਖਹਿੜਾ ਛੁੱਟ ਜੂਗਾ। ਤੁਸੀਂ ਜਿੱਤੋ ਚਾਹੇ ਹਾਰੋ, ਪਰ ਪੁਲਿਸ ਤੋਂ ਖਹਿੜਾ ਛੁੱਟ ਜੂਗਾ। ਉਹਨਾਂ ਮਹਾਂਪੁਰਖਾਂ ਨੇ ਐਸੀ ਕਿਰਪਾ ਕੀਤੀ, ਮੈਨੂੰ ਟਿਕਟ ਵੀ ਇਸ ਸਭ ਤੋਂ ਜਿਹੜਾ ਨਗਰ ਘੁਡਾਣੀ ਕਲਾਂ, ਜਿੱਥੇ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਧਰਤੀ ਹੈ, ਇੱਥੋਂ ਮਿਲੀ। ਤੇ ਇੱਥੇ ਆ ਕੇ ਚੋਲਾ ਸਾਹਿਬ ਦੇ ਵਿੱਚ ਆ ਕੇ ਅਰਦਾਸ ਕੀਤੀ ਮਹਾਂਪੁਰਖਾਂ ਦੇ ਅੱਗੇ, ਗੁਰੂ ਸਾਹਿਬ ਦੇ ਅੱਗੇ, ਛੇਵੇਂ ਪਾਤਸ਼ਾਹ ਦੇ ਅੱਗੇ, ਮੀਰੀ ਪੀਰੀ ਦੇ ਮਾਲਕ ਅੱਗੇ। ਤੇ ਸੱਚ ਜਾਣਿਓ, ਜਿਹੜੀ ਪੁਲਿਸ ਮੈਨੂੰ ਫੜਦੀ ਫਿਰਦੀ ਸੀ, ਅੱਜ ਉਹ ਗੱਡੀਆਂ ਅੱਗੇ ਪਿੱਛੇ ਲਾ ਕੇ ਮੈਨੂੰ ਘੁੰਮਦੀ ਹੈ, ਲੈ ਕੇ ਜਾਂਦੀ ਹੈ, ਮੇਰੀ ਸੁਰੱਖਿਆ ਦਿੰਦੀ ਫਿਰਦੀ ਹੈ। ਇਹ ਗੁਰੂ ਸਾਹਿਬਾਂ ਦੀ ਕਿਰਪਾ ਵਾ, ਇਹ ਉਹਨਾਂ ਦੀ ਰਹਿਮਤ ਆ, ਸਾਡੇ 'ਚ ਕੁਝ ਨਹੀਂ। ਸੱਚੀ ਕਹਿ ਰਿਹਾ, ਮੈਂ ਕੋਈ ਰਾਜਨੀਤਿਕ ਬਣਨ ਦੇ ਲਈ ਉੱਥੇ ਉਹ ਮਾਮਲਾ ਨਹੀਂ ਸੀ ਚੱਕਿਆ। ਔਰ ਅੱਜ ਵੀ ਜਿਹੜੀ ਇਹ ਭਾਵਨਾ ਬਣੀ ਹੈ, ਜਦੋਂ ਮੈਂ M.L,A. ਬਣਿਆ ਤਾਂ ਸਭ ਤੋਂ ਪਹਿਲਾਂ ਚੋਲਾ ਸਾਹਿਬ ਦੇ ਸਾਹਮਣੇ ਛੱਪੜ ਦੇ ਵਿੱਚ ਜੀ ਰਸਤਾ ਬਹੁਤ ਖਰਾਬ, ਗੰਦਾ, ਮਾੜਾ। ਬੜੇ ਮਨ ਦੇ ਵਿੱਚ ਦੁੱਖ ਹੁੰਦਾ ਸੀ ਕਿ ਗੁਰੂ ਸਾਹਿਬ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਜਿੱਥੇ ਆਏ ਹੋਣ ਤੇ ਇਦਾਂ ਦੀ ਹਾਲਤ। ਮੈਂ ਸਭ ਚਲੋ ਇੱਕ ਹੰਕਾਰ ਦਾ ਨਾਮ ਹੈ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਸਭ ਤੋਂ ਪਹਿਲਾ ਕੰਮ ਉਹੀ ਕਰਾਇਆ ਕਿ ਗੁਰੂ ਘਰ ਦੇ ਸਾਹਮਣੇ ਵਾਲਾ ਜਿਹੜਾ ਰਸਤਾ ਉਹਨੂੰ ਵਧੀਆ ਤੇ ਪੱਕਾ ਬਣਾਈਏ। ਬੜੀ ਖੁਸ਼ੀ ਦੀ ਗੱਲ ਆ ਕਿ ਇੱਥੋਂ ਦੇ ਸਰਪੰਚ ਸਾਹਿਬ ਉਹ ਵੀ ਬੜੀ ਮਿਹਨਤ ਦੇ ਨਾਲ, ਬੜੀ ਸ਼ਿੱਦਤ ਦੇ ਨਾਲ ਗੁਰੂ ਘਰ ਨੂੰ ਪ੍ਰੇਮ ਕਰਨ ਵਾਲੇ ਨੇ ਤੇ ਗੁਰੂ ਘਰ ਦੀ ਸੇਵਾ ਦੇ ਲਈ ਹਮੇਸ਼ਾ ਖੜਦੇ ਨੇ ਸਰਦਾਰ ਗੁਰਿੰਦਰ ਸਿੰਘ ਜੀ। ਮੈਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ। ਮੈਂ ਤਹਿ ਦਿਲੋਂ ਧੰਨਵਾਦ ਕਰਦਾ ਗੁਰਦੁਆਰਾ ਕਮੇਟੀ ਦਮਦਮਾ ਸਾਹਿਬ ਦਾ। ਸੱਚੀ ਗੱਲ ਆ, ਮੇਰੇ ਕੋਲ ਕੋਈ ਸ਼ਬਦ ਨਹੀਂ, ਕੋਈ ਲਫ਼ਜ਼ ਨਹੀਂ, ਮੇਰੇ ਕੋਲ ਸ਼ਬਦਾਂ ਦੀ ਕਮੀ ਪੈ ਗਈ ਕਿ ਇਹਨਾਂ ਦਾ ਮੈਂ ਕਿਵੇਂ ਧੰਨਵਾਦ ਕਰਾਂ, ਕਿਹੜੇ ਸ਼ਬਦਾਂ ਦੇ ਨਾਲ ਧੰਨਵਾਦ ਕਰਾਂ। ਪਿਛਲੀ ਵਾਰ ਜਦੋਂ ਮੀਟਿੰਗ ਕੀਤੀ, 5 ਮਿੰਟਾਂ ਦਾ ਇਹਨਾਂ ਨੂੰ ਅਸੀਂ ਕਿਹਾ ਸੀ ਕਿ 5 ਮਿੰਟਾਂ ਦੇ ਵਿੱਚ ਅਸੀਂ ਸੰਗਤ ਕਰਨ ਦੇ ਲਈ ਇੱਥੇ ਆ ਰਹੇ ਹਾਂ। ਜਿਵੇਂ ਬਾਬਾ ਜੀ ਕਹਿੰਦੇ, ਮੀਟਿੰਗ ਤਾਂ ਜਿਹੜੀ ਆ ਉਹ ਰਾਜਨੀਤਿਕ ਲੀਡਰਾਂ ਦੀ ਹੁੰਦੀ ਹੈ, ਜਿੱਥੇ ਉਹਨਾਂ ਨੇ ਝੂਠ ਤੋਂ ਬਿਨਾਂ ਕੁਝ ਬੋਲਣਾ ਨਹੀਂ ਹੁੰਦਾ। ਇਹ ਗੱਲ ਸੱਚੀ ਹੈ। ਤੇ ਇਹ ਸਤਪੁਰਖਾਂ ਦੀ ਜਿਹੜੀ ਸੰਗਤ ਹੈ, ਉਦੋਂ ਵੀ ਮੀਂਹ ਬਹੁਤ ਪੈਂਦਾ ਸੀ, ਇਹਨਾਂ ਨੇ ਫਟਾਫਟ ਸਾਨੂੰ ਇੱਥੇ ਸ਼ੈਲਟਰ ਦਿੱਤੀ ਤੇ ਅੱਜ ਦੀ ਵੀ ਜਿਹੜੀ ਇੱਥੇ ਸੰਗਤ ਕਰਨ ਦਾ ਇਹਨਾਂ ਨੇ ਸਾਨੂੰ ਖੁੱਲ੍ਹ ਦਿੱਤੀ ਆ। ਮੈਂ ਸਮੁੱਚੀ ਕਮੇਟੀ ਦਾ ਦੋਵੇਂ ਹੱਥ ਜੋੜ ਕੇ, ਸਿਰ ਝੁਕਾ ਕੇ ਇਹਨਾਂ ਦਾ ਕਰੋੜਾਂ ਵਾਰ ਧੰਨਵਾਦ ਕਰਦਾ। ਤੇ ਜਿਹੜਾ ਆਪਾਂ ਪ੍ਰੋਗਰਾਮ ਸਾਰਿਆਂ ਨੇ ਉਲੀਕਿਆ ਨਗਰ ਕੀਰਤਨ ਦਾ, ਬੰਦੀ ਛੋੜ ਮਾਰਚ, ਇਹਦਾ ਸਾਡਾ ਉਦੇਸ਼ ਹੀ ਇਹੀ ਸੀ। ਉਦੇਸ਼ ਇਹ ਸੀ ਕਿ ਗੁਰੂ ਹਰਗੋਬਿੰਦ ਸਾਹਿਬ 52 ਪਹਾੜੀ ਰਾਜਿਆਂ ਨੂੰ ਗਵਾਲੀਅਰ ਦੇ ਕਿਲੇ ਤੋਂ ਛੁਡਾ ਕੇ ਲਿਆਏ ਸੀ। ਬੇਸ਼ੱਕ ਉਹੀ 52 ਪਹਾੜੀ ਰਾਜੇ ਗੁਰੂ ਜੀ ਦੇ ਖਿਲਾਫ ਜਦੋਂ ਅਨੰਦਪੁਰ ਸਾਹਿਬ ਨੂੰ ਘੇਰਾ ਪੈਂਦਾ ਤੇ ਉਹਨਾਂ ਦੇ ਵੰਸ਼ਜ ਉੱਥੇ ਸੀ, ਪਰ ਗੁਰੂ ਹਰਗੋਬਿੰਦ ਸਾਹਿਬ ਮੀਰੀ ਪੀਰੀ ਦੇ ਮਾਲਕ ਜੇ ਕਿਸੇ ਨਾਲ ਅਨਿਆਂ ਸੀ ਤੇ ਉਸ ਅਨਿਆਂ ਦੇ ਖਿਲਾਫ ਡਟ ਕੇ ਖੜੇ। ਅਸੀਂ ਵੀ ਜਦੋਂ ਉਸ ਮਾਰਚ ਨੂੰ, ਉਸ ਦ੍ਰਿਸ਼ ਨੂੰ, ਜਿਹੜੇ ਜਿਹੜੇ ਰਸਤੇ ਦੇ ਵਿੱਚੋਂ ਗੁਰੂ ਹਰਗੋਬਿੰਦ ਸਾਹਿਬ ਉਹਨਾਂ 52 ਪਹਾੜੀ ਰਾਜਿਆਂ ਨੂੰ ਛੁਡਾ ਕੇ ਲਿਆਏ ਸੀ, ਜਦੋਂ ਅਸੀਂ ਆਵਾਂਗੇ ਤਾਂ ਮੈਨੂੰ ਲੱਗਦਾ ਕਿ ਜਿਹੜੀਆਂ ਕੇਂਦਰ ਦੀਆਂ ਸਰਕਾਰਾਂ, ਚਾਹੇ ਕਿਸੇ ਵੀ ਸਰਕਾਰ ਜਿਹਦਾ ਇਹਦੇ ਵਿੱਚ ਹੱਥ ਆ ਕਿ ਉਹ ਛੁਡਾ ਸਕਦੇ ਆ, ਸ਼ਾਇਦ ਉਹ ਜਾਗ ਪੈਣ, ਸ਼ਾਇਦ ਉਹਨਾਂ ਦੇ ਮਨ ਦੇ ਵਿੱਚ ਵੀ ਮਨ ਫੇਰ ਪੈ ਜਾਵੇ ਕਿ ਗੁਰੂ ਸਮਰੱਥ ਜੇ ਉਹਨਾਂ 52 ਪਹਾੜੀ ਰਾਜਿਆਂ ਨੂੰ ਕਰਾ ਸਕੇ, ਜਿਹੜੇ ਤੋਂ ਸਾਡੇ ਵੀਰ ਜੇਲ੍ਹ ਬੈਠੇ ਆ, ਜਿਹੜੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ, ਸ਼ਾਇਦ ਉਹਨਾਂ ਦੇ ਵੀ ਮਨ ਮਿਹਰ ਪੈ ਜਾਵੇ ਕਿ ਅਸੀਂ ਉਹਨਾਂ ਨੂੰ ਵੀ ਅਸੀਂ ਰਿਹਾ ਕਰਾਈਏ। ਸੋ ਇਹ ਆਪਾਂ ਇੱਕ ਭਾਵਨਾ ਲੈ ਕੇ, ਕੋਈ ਵੀ ਭਾਵਨਾ ਲੈ ਕੇ ਤੁਸੀਂ ਇਸ ਮਾਰਚ ਨੂੰ ਚੱਲੋਗੇ, ਬੰਦੀ ਛੋੜ ਇਹ ਜੋ ਮਾਰਚ ਆਪਾਂ ਜਿਹੜਾ ਕਿ ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਬਾਬਾ ਧੂੜਕੋਟ ਵਾਲਿਆਂ ਦਾ ਮੈਂ ਮੇਰੇ ਕੋਲ ਸ਼ਬਦ ਨਹੀਂ ਕਿ ਕਿਹੜੀਆਂ ਸ਼ਬਦਾਂ ਦੇ ਨਾਲ ਇਹਨਾਂ ਦਾ ਮੈਂ ਧੰਨਵਾਦ ਕਰਾਂ। ਇਹਨਾਂ ਨੇ ਜਿੱਦਣ ਗੱਲ ਹੋਈ, ਬਸ ਮੇਰੀ ਪਿੱਠ ਦੇ ਉੱਤੇ ਹੱਥ ਰੱਖਿਆ, ਕਹਿੰਦੇ ਵੀ ਇਹ ਜਿਹੜਾ ਮਾਰਗ ਆ, ਇਹ ਜਿਹੜਾ ਸਮਾਗਮ ਆ, ਗੁਰੂ ਸਾਹਿਬ ਦੀਆਂ ਖੁਸ਼ੀਆਂ ਲੈਣ ਦੇ ਲਈ ਆਪਾਂ ਸਾਰੇ ਜਾਣੇ ਜ਼ਰੂਰ ਰਲ ਮਿਲ ਕੇ ਕਰਾਂਗੇ। ਤੇ ਇਹਨਾਂ ਦੀ ਹੀ ਸਾਰੀ ਰਹਿਨੁਮਾਈ ਹੈ। ਮੈਨੂੰ ਤਾਂ ਕੁਝ ਵੀ ਨਹੀਂ ਸੀ ਪਤਾ ਕਿ ਆਪਾਂ ਪ੍ਰੋਗਰਾਮ ਕਰਨਾ ਕਿਵੇਂ ਆ, ਹੋਊਗਾ ਕਿਵੇਂ। ਇਹਨਾਂ ਨੇ ਜਿਵੇਂ ਜਿਵੇਂ ਗੁਰੂ ਮਹਾਰਾਜ ਇਹਨਾਂ ਨੂੰ ਅੱਗੇ ਦੀ ਅੱਗੇ ਚੱਲੀ ਜਾਂਦੇ ਆ, ਕਹਿੰਦੇ ਆਪਾਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਗੁਰਸੰਗਤ ਕਰਨੀ ਆ। ਤੇ ਬੜੀ ਖੁਸ਼ੀ ਦੀ ਗੱਲ ਆ ਕਿ ਅਗਲੀ ਜਿਹੜੀ ਗੁਰਸੰਗਤ ਆ, ਉਹ 28 ਤਰੀਕ ਨੂੰ ਮੋਗਾ ਜ਼ਿਲ੍ਹੇ ਦੇ ਵਿੱਚ ਹੋਣੀ ਆ। ਮੈਂ ਜਿੰਨੇ ਵੀ ਸੰਤ ਮਹਾਂਪੁਰਖ ਬੈਠੇ ਆ, ਕੋਈ ਪਟਿਆਲੇ ਤੋਂ, ਕੋਈ ਹੋਰ ਡਿਸਟ੍ਰਿਕਟ ਦੇ ਵਿੱਚੋਂ, ਅਗਰ 28 ਤਰੀਕ ਤੋਂ ਬਾਅਦ ਦੀ ਕੋਈ ਉਹ ਡੇਟ ਲੈਣਾ ਚਾਹੁੰਦੇ ਆ ਤੇ ਧੂੜਕੋਟ ਵਾਲੇ ਸੰਤ ਮਹਾਂਪੁਰਖਾਂ ਦੇ ਨਾਲ ਜ਼ਰੂਰ ਸੰਪਰਕ ਕਰਨ, ਕਿਉਂਕਿ ਸਾਰੀ ਵਾਂਗਡੋਰ ਸਾਡੇ ਸੰਤ ਮਹਾਂਪੁਰਖ ਬਾਬਾ ਜੀ ਧੂੜਕੋਟ ਵਾਲਿਆਂ ਦੇ ਕੋਲੇ ਆ। ਤੇ ਮੈਂ ਇਹਨਾਂ ਦਾ ਹਜ਼ਾਰਾਂ ਵਾਰ ਸਿਰ ਝੁਕਾ ਕੇ ਕਰੋੜਾਂ ਵਾਰ ਇਹਨਾਂ ਨੂੰ ਮੈਂ ਨਮਸਕਾਰ ਕਰਦਾ। ਤੇ ਅੱਜ ਸਾਡਾ ਸਾਰਿਆਂ ਦਾ ਇੱਥੇ ਆਉਣਾ ਮੈਨੂੰ ਲੱਗਦਾ ਕਿ ਜਨਮ ਸਫਲਾ ਹੋਇਆ, ਕਿਉਂਕਿ ਇੱਕ ਘੜੀ ਆਧੀ ਘੜੀ ਆਧੀ ਹੂੰ ਸੇ ਆਧ, ਭਗਤਨ ਸੇਤੀ ਗੋਸ਼ਟੇ ਜੋ ਕੀਨੇ ਸੋ ਰਾਤ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।